ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਜੀ, ਕੀ ਕੰਮ ਕਰਦੇ ਹੋ ਇਸ ਜਗ੍ਹਾ ਤੇ?
ਮੈਂ ਇੱਥੇ ਸਿਕਿਉਰਟੀ ਗਾਰਡ ਦੀ ਜੌਬ ਕਰਦਾ ਜੀ।
ਕਿਸ ਦੇ ਅੰਡਰ ਕਰ ਰਹੇ ਹੋ ਜੌਬ ਸਰ ਜੀ?
ARC ਦੇ ਅੰਡਰ ਜੀ।
ਅੱਛਾ ਜੀ, ਤੇ ਹੁਣ ਇੱਥੇ ਰੌਲਾ ਕੀ ਆ? ਤੁਸੀਂ ਕੰਮਕਾਰ ਸਾਰਾ ਛੱਡਿਆ ਹੋਇਆ ਹੈ, ਕਾਰਨ ਕੀ ਹੈ ਇਸ ਚੀਜ਼ ਦਾ?
ਸਰ, ਸਾਡੀ ਸੈਲਰੀ ਦੀ ਪ੍ਰੋਬਲਮ ਆ ਬਹੁਤ ਜ਼ਿਆਦਾ ਤੇ ਸਾਡੇ ਸੁਪਰਵਾਈਜ਼ਰ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੇ ਨੇ।
ਕੀ ਨਾਮ ਹੈ ਸੁਪਰਵਾਈਜ਼ਰ ਦਾ ਜੀ?
ਸੁਖਦਰਸ਼ਨ ਸਿੰਘ ਜੀ।
ਅੱਛਾ ਜੀ, ਕੀ ਤੰਗ ਪਰੇਸ਼ਾਨ ਕਿੱਦਾਂ ਕਰ ਰਹੇ ਨੇ?
ਤੰਗ ਪਰੇਸ਼ਾਨ ਸਰ, ਦੇਖੋ, ਮੈਂ ਇੱਥੋਂ 23 ਕਿਲੋਮੀਟਰ ਪੈਂਦਾ ਮੇਰਾ ਘਰ ਮੈਨੂੰ, ਤੇ ਇਦੋਂ ਅੱਗੇ ਹੋਰ 20 ਕਿਲੋਮੀਟਰ ਭੇਜਤਾ ਮੈਨੂੰ, ਮਤਲਬ ਅਪ ਡਾਊਨ ਮੈਨੂੰ 80-90 ਕਿਲੋਮੀਟਰ ਪੈ ਗਿਆ। ਸਾਰੇ ਬੰਦਿਆਂ ਨੂੰ ਇਹ ਇਸੇ ਤਰ੍ਹਾਂ ਦੂਰ ਦੂਰ ਲਾਇਆ ਗਿਆ। ਤੇ ਸਾਡੀ 400 ਪਲੱਸ ਦਿਹਾੜੀ ਹੈ ਜੀ, ਜਿਹਦੇ ਵਿੱਚੋਂ ਅਸੀਂ 200 ਰੁਪਏ ਦਾ ਪੈਟਰੋਲ ਫੂਕ ਦਾਂਗੇ, 100 ਰੁਪਏ ਦੀ ਅਸੀਂ ਰੋਟੀ ਖਾ ਜਾਂਗੇ। ਅਸੀਂ 100 ਰੁਪਏ ਪਿੱਛੇ ਇੱਥੇ 12 ਘੰਟੇ ਲਾਵਾਂਗੇ ਜੀ?
ਨਾਲੇ ਰੀਜ਼ਨ ਚੇਂਜ ਕਰਨ ਦਾ, ਡਿਊਟੀ ਚੇਂਜ ਕਰਨ ਦਾ ਪਤਾ ਕੀ ਹੈ ਜੀ?
ਇੱਕ ਬੰਦਾ ਭਾਜੀ, ਤੁਹਾਡੀ ਵਾਰੀ ਆਊਗੀ ਉਦੋਂ ਬੋਲਿਓ। ਹਾਂਜੀ।
ਤੇ ਡਿਊਟੀਆਂ ਚੇਂਜ ਕਰਨ ਦਾ ਰੀਜ਼ਨ ਕੀ ਹੈ? ਜਦੋਂ ਸਟਾਫ ਨੇ ਕਿਹਾ ਵੀ ਕੁਲਵਿੰਦਰ ਦੀ ਡਿਊਟੀ ਮੇਨ ਆਫਿਸ ਦੇ ਵਿੱਚ, ਇੱਥੇ ਹੈਗੇ ਨੇ ਸਟਾਫ ਦੇ, ਮਤਲਬ ਇਹ ਸਟਾਫ ਆ L&T ਦਾ, ਜਿਨ੍ਹਾਂ ਦੇ ਮੈਂ ਹਰ ਇੱਕ ਬੰਦੇ ਦੇ ਨਾਲ ਚੰਗੀ ਤਰ੍ਹਾਂ ਘੁਲਿਆ ਮਿਲਿਆ ਵੀ ਆ, ਸਭ ਦੇ ਨਾਂ ਵੀ ਜਾਣਦਾ। ਇੱਥੇ ਗਾਰਡ ਲਾਇਆ ਜਾਂਦਾ ਹੈ ਕਿ ਬਿਨਾਂ ਪਰਮਿਸ਼ਨ ਕੋਈ ਅੰਦਰ ਨਾ ਚਲਾ ਜਾਵੇ, ਠੀਕ ਹੈ। ਅੱਜ ਤੱਕ ਮੇਰੀ ਕੋਈ ਵੀ ਕੰਪਲੇਂਟ ਨਹੀਂ ਕਰੀ L&T ਨੇ। ਸਾਡੀ ਇੱਕ ਛੋਟੀ ਜੀ ਇਹੀ ਚੀਜ਼ ਪੁੱਛਣ ਪਿੱਛੇ ਮੈਨੂੰ ਵੀ ਮੈਂ ਪੁੱਛ ਲਿਆ ਸਟਾਫ ਨੂੰ ਕਿ ਸਾਨੂੰ ਸੈਲਰੀ ਕਿਉਂ ਘੱਟ ਮਿਲ ਰਹੀ ਆ ਤੇ ਸਾਡੀ ARC ਨਾਲ ਕਿਉਂ ਨਹੀਂ ਹੁਣ ਤੱਕ ਮੁਲਾਕਾਤ ਹੋਈ। ARC ਜਿਹਦੇ ਇਹ ਸਾਡੇ ਜਿਹੜੇ ਟੈਗ ਲੱਗੇ ਹੋਏ ਨੇ ਨਾ, ਜਨਵਰੀ ਤੋਂ ਜੁਆਇਨ ਕੀਤਾ ਪਿਆ ਇਹਦੇ ਵਿੱਚ ਅਸੀਂ ਨੇ, ਤੇ ਹੁਣ ਤੱਕ ARC ਦਾ ਕੋਈ ਵੀ ਪਰਸਨ ਜਾਂ ਮਾਲਕ ਆ ਜਾਂ ਏਰੀਆ ਮੈਨੇਜਰ ਆ, ਉਹਨੂੰ ਕੋਈ ਨਹੀਂ ਮਿਲਿਆ ਮੇਰੇ ਇਲਾਵਾ, ਕਿਉਂਕਿ ਚਲੋ ਉਰੇ ਆਏ ਸੀ ਵਰਦੀਆਂ ਦੇਣ, ਤਾਂ ਮੈਂ ਜਾਣਦਾ ਉਹਨਾਂ ਨੂੰ, ਉਹਨਾਂ ਨਾਲ ਕੋਈ ਗੱਲ ਨਹੀਂ ਹੋਈ, ਸੈਲਰੀ ਦੀ ਕੁਝ ਨਹੀਂ ਹੋਇਆ। ਤੇ ਇੱਕ ਸਾਨੂੰ ਖਾਲੀ ਕਾਗਜ਼ਾਂ ਤੇ ਸਾਤੋਂ ਸਾਈਨ ਕਰਵਾਏ ਗਏ, ਜਿਹਦੇ ਤੇ ਨਾ ਕੋਈ ਵਰਦੀ ਦੀ ਪੇਮੈਂਟ ਲਿਖੀ ਗਈ ਸੀ ਕਿ ਵਰਦੀ ਦੀ ਇੰਨੀ ਕੱਟੀ ਜਾਏਗੀ, ਤੇ ਨਾ ਉਹਦੇ ਵਿੱਚ ਸਾਨੂੰ ਸੈਲਰੀ ਲਿਖੀ ਗਈ ਸੀ ਤੁਹਾਨੂੰ ਇੰਨੀ ਮਿਲੇਗੀ। ਤੇ ਬਾਕੀ ਇਹ ਵਰਦੀ ਪਾਈ ਹੋਈ ਆ ਸਾਡੇ ਜੀ, ਠੀਕ ਹੈ, ਇਹ ਵਰਦੀ ਦਾ ਸਾਡੇ ਤੋਂ 3600 ਰੁਪਏ ਲਿਆ ਜਾ ਰਿਹਾ।
ਇਸ ਤੋਂ ਪਹਿਲਾਂ ਕੰਪਨੀ 'ਚ ਕੰਮ ਕਰਦੇ ਸੀ, ਉੱਥੇ ਕਿੰਨੀ ਤਨਖਾਹ ਸੀਗੀ?
ਉੱਥੇ ਸਰ 16,700 ਰੁਪਏ ਮਿਲਦਾ ਸੀਗਾ ਜੀ।
ਜਦੋਂ ਕੰਪਨੀ ਚੇਂਜ ਕੀਤੀ ਹੈ, ਕੋਈ ਗੱਲਬਾਤ ਕੀਤੀ ਤੁਸੀਂ?
ਕੁਝ ਨਹੀਂ ਗੱਲ ਕਰੀ ਜੀ, ਕਿਸੇ ਨੇ ਕੁਝ ਨਹੀਂ ਗੱਲ ਕਰੀ। ਸਿਰਫ ਸਾਨੂੰ ਇਹੀ ਕਿਹਾ ਗਿਆ ਕਿ 3 ਮਹੀਨੇ ਵਾਸਤੇ ਇੱਕ ਸਾਡਾ ਲਾਇਸੈਂਸ ਫਸਿਆ ਹੋਇਆ, ਜਿਹਨੂੰ ਅਸੀਂ ਕਰਵਾ ਰਹੇ ਹਾਂ, ਉਹ 3 ਮਹੀਨੇ ਬਾਅਦ ਆ ਜਾਊਗਾ, ਠੀਕ ਹੈ, ਤੇ ਲਾਇਸੈਂਸ ਲੱਗ ਜਾਊਗਾ, ਅਸੀਂ ਸੈਲਰੀ ਮੁੜ ਤੁਹਾਡੀ ਉਹੀ ਕਰ ਦਾਂਗੇ, ਉਹਦੇ ਤੋਂ ਵੀ ਜ਼ਿਆਦਾ ਕਰ ਦਾਂਗੇ।
ਹੁਣ ਇਸ ਗੱਲ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ?
ਇਸ ਗੱਲ ਨੂੰ ਕਿੰਨਾ ਟਾਈਮ ਹੋ ਗਿਆ?
ਇਸ ਗੱਲ ਨੂੰ ਜੀ
ਸੱਤਵਾਂ ਅੱਠਵਾਂ ਮਹੀਨਾ
ਹਾਂ, ਲਗਭਗ।
ਤੇ ਹੋ ਗਏ ਹੋਣਗੇ ਜੀ, ਵੱਧੇ ਹੋ ਗਏ ਹੋਣਗੇ।
ਜ਼ਿਆਦਾ ਹੋ ਗਏ ਹੋਣਗੇ, ਘੱਟ ਨਹੀਂ ਹੋਏ।
ਫਿਰ ਤੁਹਾਡੀ ਸੈਲਰੀ?
ਹੁਣ ਜਿਹੜੀ ਤਨਖਾਹ ਹੈ, ਤੁਹਾਨੂੰ ਕੌਣ ਪਾ ਰਿਹਾ? ਕਿ ARC company ਪਾ ਰਹੀ ਹੈ, ਸੁਪਰਵਾਈਜ਼ਰ ਪਾ ਰਿਹਾ?
ਸੁਪਰਵਾਈਜ਼ਰ ਸਾਡੀ ਸੈਲਰੀ ਆਪਣੇ ਹੱਥ ਨਾਲ ਬਣਾ ਕੇ ਭੇਜਦਾ ਆ, ਤੇ ਪਤਾ ਨਹੀਂ ਵਿੱਚੋਂ ਕੋਈ ਕਮਿਸ਼ਨ ਖਾ ਰਿਹਾ ਜਾਂ ਕੋਈ ਵੀ ਹੈ ਵਿੱਚ, ਸਾਨੂੰ ਨਹੀਂ ਪਤਾ। ARC ਸਾਨੂੰ ਸੈਲਰੀ ਉਨੀ ਕੁ ਪਾ ਰਹੀ ਹੈ ਜੀ।
ਕਿੰਨੇ ਬੰਦੇ ਹੋ ਤੁਸੀਂ ਟੋਟਲ ਹੁਣ ਉਰੇ?
ਲਗਭਗ 44-43 ਬੰਦੇ ਆ ਜੀ।
ਤੇ ਇੱਕ ਬੰਦੇ ਦੀ ਹੁਣ ਸੈਲਰੀ ਪਹਿਲਾਂ ਨਾਲੋਂ ਕਿੰਨੀ ਘੱਟ ਆ ਰਹੀ ਹੈ?
ਸਾਡਾ ਪੀਐਫ ਤੇ ਸੈਲਰੀ ਘਟਾ ਕੇ 3900 ਰੁਪਏ ਘੱਟ ਕੀਤਾ ਗਿਆ ਜੀ।
3900 ਲੱਗਦਾ ਵੀ ਜਿਹੜੇ 44 ਬੰਦੇ ਨੂੰ 3900 ਦੇ ਹਿਸਾਬ ਸਿਰ ਹੁਣ ਸੈਲਰੀ ਹੈ ਸੁਪਰਵਾਈਜ਼ਰ ਖਾ ਰਿਹਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ। ਜਦੋਂ ਸਾਨੂੰ ਕੋਈ ਜਵਾਬ ਹੀ ਨਹੀਂ ਦੇ ਰਿਹਾ ਉਹ, ਅੱਗੇ ਸਾਡੀ ਕਿਸੇ ਨਾਲ ਗੱਲ ਨਹੀਂ ਹੋ ਰਹੀ, ਤਾਂ ਮੰਨਣਾ ਹੀ ਪੈਣਾ ਕਿ ਸੁਪਰਵਾਈਜ਼ਰ ਹੀ ਖਾ ਰਿਹਾ, ਹੋਰ ਥੋੜ੍ਹਾ ਕੋਈ ਖਾ ਰਿਹਾ ਉਹ। ਉਹ ਸਾਨੂੰ ਨਹੀਂ ਪਤਾ ਵੀ ਉਹ ਸੁਪਰਵਾਈਜ਼ਰ ਕਿਹਦੇ ਥਰੂ ਖਾ ਰਿਹਾ ਜਾਂ ਕਿਹਨੂੰ ਖਵਾ ਰਿਹਾ।
ਸੁਪਰਵਾਈਜ਼ਰ ਨਾਲ ਇਸ ਬਾਰੇ ਗੱਲਬਾਤ ਕੀਤੀ ਹੈ, ਕੀ ਕਹਿੰਦਾ ਉਹ?
ਸੁਪਰਵਾਈਜ਼ਰ ਤਾਂ ਜੀ ਸਾਡੇ ਕੋਲ ਪ੍ਰੂਫ ਵੀ ਨੇ, ਸਾਨੂੰ ਧਮਕੀਆਂ ਦੇ ਰਿਹਾ ਕਿ ਜੇ ਤੁਸੀਂ ਨੇ ਕਿਸੇ ਨਾਲ ਸੈਲਰੀ ਬਾਰੇ ਗੱਲ ਕਰੀ ਤਾਂ ਤੁਹਾਨੂੰ ਡਿਊਟੀ ਤੋਂ ਕੱਢ ਦਿੱਤਾ ਜਾਊਗਾ। ਇਹ ਲਿਖੋਗੇ ਕਿ ਮੈਨੂੰ ਫੈਮਿਲੀ ਪ੍ਰੋਬਲਮ ਆ ਕੋਈ, ਜਿਹਦੇ ਕਰਕੇ ਮੈਂ ਡਿਊਟੀ ਛੱਡ ਰਿਹਾ। ਉਹਦੇ ਵਿੱਚ ਅਸੀਂ ਇਹ ਵੀ ਨਹੀਂ ਲਿਖ ਸਕਦੇ ਕਿ ਸਾਨੂੰ ਸੈਲਰੀ ਮਨਜ਼ੂਰ ਨਹੀਂ ਹੈ, ਇਸ ਕਰਕੇ ਅਸੀਂ ਛੱਡ ਸਕਦੇ।
ਇੱਕ ਰਾਤ ਨੂੰ ਕੋਈ ਥ੍ਰੈਟ ਕਰਿਆ ਜਾ ਰਿਹਾ ਤੁਹਾਨੂੰ, ਕਿਸ ਵੱਲੋਂ ਕਰਿਆ ਜਾ ਰਿਹਾ ਉਹ?
ਉਹ ਕੋਈ ਥਰਡ ਪਰਸਨ ਹੈ ਜੀ, ਪਤਾ ਨਹੀਂ ਕਿਉਂ ਲੈ ਕੇ ਜਾ ਰਹੇ ਨੇ, ਇਹਨਾਂ ਨੂੰ ਪਤਾ ਹੈ ਕਿਉਂ ਲੈ ਕੇ ਗਏ ਸੀ। ਇੱਕ ਠੇਕੇਦਾਰ ਆ ਇੱਥੇ, ਦੇਖੋ ਜੀ, ਪਤਾ ਨਹੀਂ ਕਿੰਨੇ ਕੁ ਠੇਕੇਦਾਰ ਕੰਮ ਕਰਦੇ ਨੇ, ਠੀਕ ਹੈ। ਐਲਐਨਟੀ, ਇਹ ਐਲਐਨਟੀ ਕਹਿ ਨਹੀਂ ਰਹੀ ਕਿ ਕੋਈ ਵੀ ਥਰਡ ਪਰਸਨ ਇੱਥੇ ਆ ਕੇ ਤੁਹਾਡੇ ਤੋਂ ਕੋਈ ਸਵਾਲ ਕਰੇ ਜਾਂ ਕੁਝ ਪੁੱਛੇ, ਤੁਹਾਨੂੰ ਡਰਾਵੇ ਧਮਕਾਵੇ, ਠੀਕ ਹੈ। ਥਰਡ ਪਰਸਨ ਤਾਂ ਸਾਈਟ ਦੇ ਅੰਦਰ ਬਿਲਕੁਲ ਹੀ ਆਉਣਾ ਮਨਾ ਕਰਿਆ ਹੋਇਆ ਜੀ। ਜਿਹਦੇ ਜੇ ਕੋਈ ਉਹ ਅੰਦਰ ਆ ਗਿਆ ਤਾਂ ਉਹ ਸਾਡੇ ਤੇ ਕਲੇਮ ਪਊਗਾ। ਉਹ ਰਾਤ ਨੂੰ 1:30 ਵਜੇ ਥਰਡ ਪਰਸਨ ਸਾਡੀਆਂ ਸਾਈਡਾਂ ਤੇ ਇੱਕ ਨੰਗਾ ਪਿਸਟਲ ਲਾ ਕੇ ਕਿਉਂ ਘੁੰਮ ਰਿਹਾ ਉੱਥੇ? ਸਾਡੇ ਸੁਪਰਵਾਈਜ਼ਰ ਸਾਹਿਬ ਨੂੰ ਨਾਲ ਲੈ ਕੇ ਫਿਰ ਰਹੇ ਵਿਦ ਡਰਿੰਕ ਕੀਤੀ ਹੋਈ।
ਜਾਣਦਾ ਬੰਦਾ ਕੌਣ ਹੈ? ਜਾਣਦਾ ਬੰਦਾ ਕੌਣ ਆ ਉਹ?
ਜਾਣਦੇ ਆ ਜੀ।
ਕੀ ਨਾਮ ਹੈ ਜੀ ਉਹਦਾ?
ਗੁਰੀ ਹੈ ਜੀ ਉਹਦਾ ਨਾਮ। ਤੇ ਗੁਰੀ ਉਹਦਾ ਡਰਾਈਵਰ ਆ ਤੇ ਐਨੀਮੇਸ਼ ਆ ਠੇਕੇਦਾਰ ਇੱਕ, ਜਿਹੜਾ
ਉਹਨੇ ਤਾਂ
ਕਿੱਥੋਂ ਦਾ ਰਹਿਣ
ਪ੍ਰਤਿਮਾ ਤੇ ਸੌਰਿਆ ਦਾ।
ਬਿਹਾਰ ਦਾ ਜੀ।
ਅਸੀਂ ਉਹਦਾ ਐਡਰੈਸ ਨਹੀਂ ਜਾਣਦੇ ਜੀ ਫਿਲਹਾਲ, ਉਹ ਪਟਿਆਲੇ ਦੇ ਵਿੱਚ ਹੀ ਰਹਿੰਦਾ।
ਕਿ ਤੁਹਾਡੇ ਫੋਨ ਵਗੈਰਾ ਵੀ ਖੋਏ ਜਾਂਦੇ ਉਹਦੇ ਵੱਲੋਂ?
ਹਾਂਜੀ, ਸਾਡਾ ਫੋਨ ਚੈੱਕ ਕਰਿਆ ਜਾਂਦਾ ਵੀ ਮੈਂ ਇੱਥੇ ਪਹੁੰਚ ਗਿਆ, ਵੀ ਅੱਗੇ ਫੋਨ ਤਾਂ ਨਹੀਂ ਕਰ ਦੋਗੇ ਤੁਸੀਂ ਵੀ ਅਸੀਂ ਤੁਹਾਨੂੰ ਚੈੱਕ ਕਰਦੇ ਫਿਰ ਰਹੇ ਹਾਂ, ਵੀ ਸਾਡੀ ਕੰਪਲੇਂਟ ਨਾ ਕਰ ਦਿਓ ਤੁਸੀਂ।
ਹੁਣ ਚਾਹੁੰਦੇ ਕੀ ਹੋ ਜੀ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਜਿਹੜੀ ਸੈਲਰੀ ਪਹਿਲਾਂ ਮਿਲ ਰਹੀ ਹੈਗੀ, ਉਹ ਸੈਲਰੀ
ਹਾਂਜੀ।
ਪ੍ਰਸ਼ਾਸਨ ਨੂੰ ਵੀ ਕੰਪਲੇਂਟ ਕੀਤੀ ਹੈ?
ਹਾਂਜੀ, ਇਹ ਸਾਡੇ ਕੋਲ ਹੈ ਜੀ।
ਕੀ ਕੰਪਲੇਂਟ ਹੈ ਜੀ?
ਇਹਦੇ ਵਿੱਚ ਅਸੀਂ ਨੇ ਆਪਣੇ ਪੀਐਫ ਬਾਰੇ ਸਾਨੂੰ ਜੋ ਵੀ ਮਤਲਬ ਹੁਣ ਤੱਕ ਮਿਲ ਰਿਹਾ ਜਾਂ ਦਿੱਤਾ ਇਹਨਾਂ ਨੇ, ਉਹ ਪ੍ਰਸ਼ਾਸਨ ਨੂੰ ਅਸੀਂ ਨੇ ਬੇਨਤੀ ਕੀਤੀ ਹੈ ਕਿ ਇਹਨਾਂ ਤੋਂ ਡਾਟਾ ਮੰਗਵਾਇਆ ਜਾਵੇ, ਠੀਕ ਹੈ, ਤੇ ਬਣਦੀ ਕਾਰਵਾਈ ਸਾਡੇ ਸੁਪਰਵਾਈਜ਼ਰ ਸਾਹਿਬ ਤੇ ਜਾਂ ਜੋ ਵੀ ਦੋਸ਼ੀ ਹੈ ਉਹ ਤੇ ਕੀਤੀ ਜਾਵੇ ਜੀ।
ਤੇ ਜੋ ਇਹਨਾਂ ਨੇ ਨਵੇਂ ਵਹੀਕਲ ਲਿੱਤੇ ਆ, ਉਹਨਾਂ ਤੇ ਵੀ ਇਨਕੁਆਇਰੀ ਬਿਠਾਈ ਜਾਵੇ ਜੀ, ਕਿਵੇਂ ਦਿੱਤੇ ਗਏ ਆ ਗੱਡੀਆਂ ਗੁੱਡੀਆਂ ਜੋ ਵੀ ਕੁਝ ਲਿਆ।
ਇੱਕ ਮਿੰਟ, ਆਹ ਦਿਖਾਉਣਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਨ ਨਾਮ ਹੈ ਵੀਰੇ ਮੇਰਾ।
ਅਮਨ ਵੀਰੇ, ਕੀ ਕਹਿ ਰਹੇ ਸੀਗੇ ਤੁਸੀਂ, ਤੁਹਾਡੇ ਤੋਂ ਮਤਲਬ ਜ਼ਬਰਦਸਤੀ ਕੰਮ ਕਰਾਇਆ ਜਾ ਰਿਹਾ, ਕੀ ਹੈ ਮੈਟਰ, ਥੋੜਾ ਸਮਝਾਓਗੇ?
ਨਹੀਂ, ਚਲੋ ਜ਼ਬਰਦਸਤੀ ਨਹੀਂ ਜੀ, ਇਹ ਸਾਡੀ ਸੈਲਰੀ ਨਹੀਂ ਦੇ ਰਹੇ ਹੈਗੇ ਸਾਨੂੰ, ਜਿਹੜੀ ਸਾਡੀ ਬਣਦੀ ਸੈਲਰੀ ਬਣਦੀ ਹੈ। ਇਹ ਸਾਨੂੰ ਝੂਠਾ ਦਾਅਵਾ ਕਰਿਆ ਸੀਗਾ ਵੀ ਸਾਡੀ 3 ਮਹੀਨੇ ਲਈ ਸੈਲਰੀ ਘਟਾ ਰਹੇ ਹਾਂ ਅਸੀਂ, ਤੇ ਤੁਹਾਨੂੰ ਲਾਇਸੈਂਸ ਸਾਡਾ ਰੀਨਿਊ ਹੋ ਰਿਹਾ, ਕੁਝ ਵੀ ਹੋ ਰਿਹਾ, ਵੀ ਉਹਦੇ ਕਰਕੇ ਅਸੀਂ ਆਪਣਾ ਤੁਹਾਨੂੰ ਸੈਲਰੀ ਘਟਾ ਰਹੇ ਹਾਂ, ਤੁਹਾਨੂੰ 14,000 ਮਿਲੇਗੀ, 3 ਮਹੀਨੇ ਬਾਅਦ ਹੀ ਤੁਹਾਡੀ ਸੈਲਰੀ ਵਧਾ ਦਾਂਗੇ। ਤੇ ਇਹਨਾਂ ਨੇ ਸਾਡੀ ਸੈਲਰੀ ਨਹੀਂ ਵਧਾਈ ਹੈਗੀ ਹਾਲੇ ਤੱਕ। 3 ਮਹੀਨੇ ਕਿਹਾ ਸੀ, 3 ਮਹੀਨੇ ਦਾ ਵਾਅਦਾ ਕੀਤਾ ਸੀ, ਅੱਜ 8-9 ਮਹੀਨੇ ਹੋ ਚੁੱਕੇ ਨੇ।
ਜੇ ਤੁਸੀਂ ਛੁੱਟੀ ਦੀ ਗੱਲ ਕਰਦੇ ਹੋ, ਫਿਰ ਕੀ ਕਹਿੰਦੇ?
ਛੁੱਟੀ, ਸਾਨੂੰ ਛੁੱਟੀ ਨਹੀਂ ਦਿੰਦੇ ਹੈਗੇ ਜੀ। ਉਹ ਤੁਹਾਨੂੰ ਸਾਨੂੰ ਪਹਿਲਾਂ ਤਾਂ ਆਪ ਕਹਿੰਦੇ ਨੇ ਤੁਸੀਂ ਆਪਣੇ ਸਿਰ ਤੇ ਅਰੇਂਜ ਕਰੋ ਬੰਦਾ, ਜਿਹਦੇ ਨਾਲ ਵੀ ਤੁਸੀਂ ਟਾਈ ਅਪ ਕਰਨਾ ਚਾਹੁੰਦੇ ਹੋ, ਕਿਸੇ ਵੀ ਆਪਣੇ ਗਾਰਡ ਨੂੰ ਬੁਲਾਓ। ਅਸੀਂ ਆਪ ਬੰਦਾ ਅਰੇਂਜ ਕਰਦੇ ਹਾਂ, ਲਿਆਉਂਦੇ ਹਾਂ ਜੀ, ਬੰਦਾ ਉਰੇ ਆਉਂਦਾ, ਅਸੀਂ ਡਿਊਟੀ ਲਾਉਂਦੇ ਹਾਂ। ਅਗਲੇ ਦਿਨ ਵੀ ਸਾਨੂੰ ਡਿਊਟੀ ਲਾਉਣੀ ਪੈਂਦੀ ਹੈ, ਫਿਰ ਆਪਣੀ ਵੀ ਡਿਊਟੀ ਲਾਉਣੀ ਪੈਂਦੀ ਹੈ, ਉਹ ਬੰਦੇ ਦੀ ਵੀ ਸਾਨੂੰ ਲਾਉਣੀ ਪੈਂਦੀ ਹੈ, ਆਪਣੀ ਵੀ ਲਾਉਣੀ ਪੈਂਦੀ ਹੈ। ਫਿਰ ਅਗਲੇ ਦਿਨ ਫੇਰ ਸਾਡੀ ਆਪਣੀ ਡਿਊਟੀ ਸਟਾਰਟ ਹੋ ਜਾਂਦੀ ਹੈ। ਤਿੰਨ ਸ਼ਿਫਟਾਂ ਸਾਨੂੰ ਰੈਗੂਲਰ ਲਾਉਣੀ ਪੈਂਦੀਆਂ।
36 ਘੰਟੇ?
ਹਾਂਜੀ। ਸੌਣ ਦਾ ਉਹਦੇ ਵਿੱਚ ਕੋਈ ਟਾਈਮ ਨਹੀਂ ਹੁੰਦਾ ਜੀ। ਜੇ ਬੰਦਾ ਡਬਲ ਡਿਊਟੀ ਦੇ ਦੌਰਾਨ ਵੀ ਕੋਈ ਸੁੱਤਾ ਮਿਲ ਜਾਂਦਾ, ਉਹਦੀ ਦਿਹਾੜੀਆਂ ਕੱਟ ਦਿੰਦੇ ਨੇ ਜੀ। ਮੇਰੀ ਆ ਪੰਜ ਦਿਹਾੜੀਆਂ ਕੱਟੀਆਂ ਨੇ ਜੀ ਹੁਣ ਪਿਛਲੇ ਮਹੀਨੇ ਦੇ ਵਿੱਚ। ਕਿਸ ਗਲਤੀ ਦੇ ਪਿੱਛੇ? ਕਹਿੰਦੇ ਤੈਨੇ ਫੋਟੋ ਨਹੀਂ ਪਾਈ ਹੈਗੀ ਰਾਤ ਨੂੰ ਆ ਕੇ। ਫੋਟੋ ਮੈਨੇ ਪਾਈਆਂ ਜੀ, ਮੇਰੀ ਔਨ ਤੇ ਆਫ the duty the sorry photo ਪਈਆਂ ਨੇ ਮੇਰੇ ਕੋਲ, ਹੁਣ ਵੀ ਪ੍ਰੂਫ ਪਏ ਨੇ। ਕਹਿੰਦੇ ਤੂੰ ਰਾਤ ਨੂੰ ਵਿੱਚ ਪਾਉਣੀ ਸੀਗੀ। ਮੇਰੇ ਸੁਪਰਵਾਈਜ਼ਰਾਂ ਨੇ ਮੈਨੂੰ ਅਥਾਰਟੀ ਦਿੱਤੀ ਸੀਗੀ, ਤੂੰ ਇਸ ਏਰੀਆ ਦੇ ਵਿੱਚ, ਜਿੰਨੇ ਏਰੀਆ ਵੀ ਹੈ, ਇਸ ਏਰੀਆ ਦੇ ਵਿੱਚ ਵੀ ਤੈਨੇ ਸਾਰੇ ਗਾਰਡਾਂ ਦਾ ਆਪਣਾ ਧਿਆਨ ਰੱਖਣਾ ਜਿਹੜੇ ਨਾਈਟ ਦੇ ਵਿੱਚ ਨੇ, ਕੋਈ ਸੋਏਗਾ ਨਹੀਂ, ਕੋਈ ਕੁਝ ਨਹੀਂ ਕਰੇਗਾ। ਮੈਂ ਫੋਟੋ ਤਾਂ ਨਹੀਂ ਪਾ ਰਿਹਾ ਸੀਗਾ, ਜੇ ਮੈਨੇ ਆਪਣੀ ਲੋਕੇਸ਼ਨ ਦਿੱਤੀ ਸਭ ਨੂੰ ਪਤਾ ਲੱਗ ਜਾਏਗਾ ਮੈਂ ਕਿੱਥੇ ਹਾਂ। ਤੇ ਮੈਨੇ ਇਹ ਗੱਲ ਆਪਣੇ ਸੁਪਰਵਾਈਜ਼ਰ ਨਾਲ ਕਰੀ ਸੀਗੀ ਤੇ ਉਹਨਾਂ ਨੇ ਉਸ ਤੋਂ ਬਾਅਦ ਵੀ ਮੈਨੂੰ ਕਹਿੰਦੇ ਤੇਰੀ 15 ਦਿਹਾੜੀਆਂ ਕੱਟਾਂਗੇ। ਉਸ ਤੋਂ ਬਾਅਦ ਫਿਰ ਇਹਨਾਂ ਨੇ ਪੰਜ ਦਿਹਾੜੀਆਂ ਕੱਟਤੀਆਂ।
ਠੀਕ ਹੈ, ਬਸ ਸੁਪਰਵਾਈਜ਼ਰ ਨਾਲ ਗੱਲ ਕਰਾਂਗੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁੰਦਰ ਸਿੰਘ।
ਸਰ, ਤੁਹਾਡੇ ਤੇ ਇਲਜ਼ਾਮ ਲਾਏ ਜਾ ਰਹੇ ਸਿਕਿਉਰਿਟੀ ਵੱਲੋਂ ਵੀ ਜਿਹੜਾ ਕਿ 8 ਮਹੀਨੇ ਤੋਂ ਉਹਨਾਂ ਦੀ ਜਿਹੜੀ ਤਨਖਾਹਾਂ ਵਿੱਚੋਂ ਗਬਨ ਕੀਤਾ ਜਾ ਰਿਹਾ, ਕੀ ਹੈ ਪੂਰਾ ਮੈਟਰ ਦੱਸੋਗੇ?
ਸਰ, ਦੱਸੋ ਮੈਨੂੰ ਕਿਹੜਾ ਕੰਮ ਕੀਤਾ ਗਿਆ? ਜਿਹੜੀ ਆਪਾਂ ਸੈਲਰੀ ਦੱਸੀ ਹੈ, ਜੇ ਉਹਦੇ ਤੋਂ ਘੱਟ ਆਉਂਦੀ ਹੈ ਤਾਂ ਦੱਸੋ। ਜੋ ਕੰਪਨੀ ਕੱਟ ਰਹੀ ਹੈ ਸਰ, ਉਹ ਤਾਂ ਕੱਟ ਰਹੀ ਹੈ।
ਸਰ, ਤੁਹਾਡੇ ਵੱਲੋਂ ਇੱਕ ਆਸ਼ਵਾਸਨ ਦਿੱਤਾ ਗਿਆ ਸੀਗਾ ਵੀ 3 ਮਹੀਨੇ ਜਿਹੜਾ ਕਿ ਸਾਡਾ ਲਾਇਸੈਂਸ ਨਹੀਂ ਬਣਿਆ ਹੋਇਆ, ਉਸ ਤੋਂ ਬਾਅਦ ਜਿਹੜਾ ਕਿ ਲਾਇਸੈਂਸ ਰੀਨਿਊ ਹੁੰਦਾ ਹੈ ਤੇ ਤੁਹਾਡੀ ਜਿਹੜੀ ਕਿ 16,700 ਰੁਪਏ।
ਸਰ, ਦਿੱਤਾ ਗਿਆ ਸੀਗਾ, ਲਾਇਸੈਂਸ ਆਪਣਾ ਆ ਗਿਆ ਸੀਗਾ, ਲੇਕਿਨ ਉਹ ਲਾਇਸੈਂਸ ਇੱਥੇ ਕੰਪਨੀ ਨੇ ਪ੍ਰੋਵਾਈਡ ਨਹੀਂ ਕੀਤਾ। ਹੁਣ ਬਾਹਰੋਂ ਕੰਪਨੀ ਆਈ ਹੈ ਸਰ, ਉਹਦਾ ਵੀ ਇਹੀ ਕੰਮ ਹੈ ਵੀ ਆਪਾਂ ਇੰਨੀ ਸੈਲਰੀ ਹੀ ਦੇਣੀ ਹੈ।
ਠੀਕ ਹੈ, ਤੁਹਾਡੇ ਤੇ ਇਲਜ਼ਾਮ ਹੈ ਜੀ ਤੁਸੀਂ ਏਆਰਸੀ, ਜਿਹੜੀ ਏਆਰਸੀ ਏਜੰਸੀ ਹੈ, ਉਹਦੇ ਨਾਲ ਤੁਸੀਂ ਜਿਹੜੇ ਕਿ ਸਿਕਿਉਰਿਟੀ ਵਾਲਿਆਂ ਨੂੰ ਉਹ ਡਾਇਰੈਕਟ ਨਹੀਂ ਕਰ ਰਹੇ ਤੁਸੀਂ, ਜਿਹੜਾ ਕਿ ਹੈ ਜਿਹੜੀ ਸੈਲਰੀ ਵੀ ਆਉਂਦੀ ਹੈ ਉਹ ਕੰਪਨੀ ਵੱਲੋਂ ਨਹੀਂ, ਤੁਹਾਡੇ ਪਰਸਨਲ ਖਾਤਿਆਂ 'ਚੋਂ ਜਾ ਰਹੀ ਹੈ ਜੀ।
ਨਹੀਂ ਸਰ, ਉਹ ਜਦੋਂ ਸਾਡੀ ਕੰਪਨੀ ਨਹੀਂ ਸੀ ਹੈਗੀ ਉਦੋਂ ਆਈ ਹੈ, ਪਹਿਲਾਂ ਦੀ ਗੱਲ ਹੈ। ਜਦੋਂ ਹੁਣ ਏਆਰਸੀ ਆ ਚੁੱਕੀ ਹੋਈ ਹੈ, ਹੁਣ ਤਾਂ ਮਤਲਬ ਨਹੀਂ ਏਆਰਸੀ ਦੇ ਅਕਾਊਂਟ ਤੋਂ ਆ ਰਹੀ ਹੈ ਸਰ।
ਹੁਣ ਜਿਹੜੀ ਅਕਾਊਂਟ 'ਚੋਂ ਜਿਹੜੀ ਇਹਨਾਂ ਦੀ ਸੈਲਰੀ ਜਾ ਰਹੀ ਹੈ, ਉਹ ਏਆਰਸੀ ਵੱਲੋਂ ਜਾ ਰਹੀ ਹੈ?
ਏਆਰਸੀ ਕੰਨੀ ਜਾ ਰਹੀ ਸਰ, ਬਿਲਕੁਲ ਕਲੀਅਰ ਜਾ ਰਹੀ ਹੈ। ਉਹਦੀ ਡਿਟੇਲ ਲੈ ਸਕਦੇ ਸਰ।